ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਹਾਂ ਰਾਤ ਦਾ ਵਲੋਗ। ਹੁਣ ਲਗਭਗ ਅੱਠ ਕੁ ਵਜੇ ਦਾ ਟਾਈਮ ਹੋ ਚੁੱਕਿਆ ਏ ਤੇ ਮੈਂ ਨਾ ਆਇਆ ਸੀ ਆਪਣੀ ਦੁਕਾਨ ਤੇ, ਆਪਣੇ ਅੱਡੇ ਤੇ ਵੀਰ ਜੀ ਨੂੰ ਲੈਣ, ਕਿਉਂਕਿ ਮੋਟਰਸਾਈਕਲ ਮੈਂ ਮੋਟਰਸਾਈਕਲ ਲੈਣ ਦਾ ਸੀ ਫੁੱਫੜ ਜੀ ਨੇ ਤੇ ਉਹਨਾਂ ਕੋਲ ਅੱਜ ਹੈ ਨਹੀਂ ਸੀ ਸਵਾਰੀ ਕੋਈ, ਤੇ ਤਾਂ ਹੀ ਕਰਕੇ ਮੈਂ ਆਇਆ ਸੀ ਦੁਕਾਨ ਆਪਣੀ ਤੇ। ਇੱਥੇ ਸਾਡੀ ਖਰਾਦ ਦੀ ਦੁਕਾਨ ਹੈ, ਬਿਲਡਿੰਗ ਦੀ ਦੁਕਾਨ। ਆਓ ਤੁਹਾਨੂੰ ਦਿਖਾਉਂਦੇ ਹਾਂ ਜੀ ਦੁਕਾਨ ਅੰਦਰੋਂ। ਤੇ ਆਹ ਹੈ ਜੀ ਮਸ਼ੀਨ ਰੱਖੀ ਆ, ਮਸ਼ੀਨਾਂ ਵਗੈਰਾ ਜਿਹਦੇ ਨਾਲ ਲੋਹੇ ਲੋਹੇ ਦਾ ਸਮਾਨ ਕਰਦੇ ਆ ਸਹੀ ਸਹੀ ਜੋ ਵੀ ਹੈ। ਤੇ ਬਾਕੀ ਬਿਲਡਿੰਗ ਦੀ ਖਰਾਦ ਦੀ ਦੁਕਾਨ ਜਿਹਨੂੰ ਕਹਿੰਦੇ। ਤੇ ਇੱਥੇ ਵੀਰ ਜੀ ਕੰਮ ਕਰਦੇ ਨੇ, ਫੁੱਫੜ ਜੀ ਦੇ ਵਿਚਕਾਰ, ਫੁੱਫੜ ਜੀ ਦੇ ਬੇਟੇ, ਤੇ ਨਾਲ ਇੱਕ ਮੁੰਡਾ ਕੰਮ ਕਰਦਾ ਹੈ ਉਹਨਾਂ ਦੇ। ਤੇ ਵੀਰ ਜੀ ਨੇ ਨਾ, ਮੈਂ ਬੈਠਾ ਸੀ ਇੱਥੇ, ਅਸੀਂ ਚੱਲੇ ਸੀ ਬਸ, ਲੈਣ ਆਇਆ ਸੀ ਉਹਨਾਂ ਨੂੰ, ਤੇ ਵੀਰ ਜੀ ਨੇ ਮੈਨੂੰ ਆਹ ਲਿਆ ਕੇ ਦਿੱਤਾ ਤੇ ਅਸੀਂ ਆਹ ਖਾ ਰਹੇ ਸੀ। ਬੜੀ ਸਵਾਦ, ਮਤਲਬ ਰਬੜੀ ਜਿਹੀ ਜਿਹੜੀ ਹੁੰਦੀ ਆ, ਕਿਉਂਕਿ ਲਾਗੇ ਹੋਟਲ ਹੈ ਨਾ, ਬਹੁਤ ਵਧੀਆ ਮਿਠਾਈਆਂ ਬਣਾਉਂਦੇ ਹੈ। ਤੇ ਆਹ ਗੁਰਦੁਆਰਾ ਸਾਹਿਬ ਹੈ ਦੋਸਤੋ, ਸਾਡੇ ਨਾ ਹੋਲਾ ਮਹੱਲਾ ਆ ਚੁੱਕਿਆ ਏ, ਬਸ ਰਹਿ ਚੁੱਕੇ ਆ ਦੋ ਤਿੰਨ ਦਿਨ, ਤੇ ਦੋ ਕੁ ਦਿਨ ਰਹਿ ਗਏ ਹੁਣ ਹੋਲੇ ਮਹੱਲੇ ਨੂੰ। ਚੌਵੀ, ਪੱਚੀ, ਛੱਬੀ ਮਾਰਚ ਨੂੰ ਹੈ ਹੋਲਾ ਮਹੱਲਾ। ਬਹੁਤ ਹੀ ਤਗੜੇ, ਮਤਲਬ ਬਹੁਤ ਹੀ ਜ਼ਿਆਦਾ ਮਨਾਇਆ ਜਾਂਦਾ ਵਧੀਆ ਹੋਲਾ ਮਹੱਲਾ। ਤੇ ਸਾਡੇ ਨਾ ਦੁਕਾਨ ਦੇ ਅੱਗੇ ਵੀ ਦੁਕਾਨ ਬੁੱਕ ਹੋ ਚੁੱਕੀ ਹੈ, ਕਿਸੇ ਪੰਜਾਬ ਤੋਂ ਕੋਈ ਹੈ, ਉਹਨਾਂ ਨੇ ਲਈ ਹੈ ਦੁਕਾਨ। ਤੇ ਆਹ ਸਾਰਾ ਇੰਨਾ ਜ਼ਿਆਦਾ ਹੋਲਾ ਮਹੱਲਾ ਵਧੀਆ ਹੁੰਦਾ ਨਾ, ਸਾਰਾ ਹੀ ਭਰ ਜਾਣਾ ਹੈ, ਮਤਲਬ ਬਹੁਤ ਹੀ ਹਰ ਤਰ੍ਹਾਂ ਦੀਆਂ ਦੁਕਾਨਾਂ ਲੱਗਣਗੀਆਂ ਇੱਥੇ। ਤੇ ਬਹੁਤ ਸੰਗਤ ਆਉਂਦੀ ਹੈ ਦੂਰੋਂ ਦੂਰੋਂ, ਦੇਸ਼ਾਂ ਵਿਦੇਸ਼ਾਂ ਤੋਂ, ਪੰਜਾਬ ਤੋਂ, ਹਰ ਥਾਂ ਸੰਗਤ ਆਉਂਦੀ ਹੈ। ਤੇ ਇੱਥੇ ਹੁਣ ਅਸੀਂ ਨਾ ਗੋਲ ਗੱਪੇ ਖਾਣ ਲੱਗ ਗਏ ਸੀ। ਤੇ ਉਹ ਹੈ ਗੁਰਦੁਆਰਾ, ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦਾ ਗੇਟ ਹੈ। ਤੇ ਬਹੁਤ ਚਹਿਲ ਪਹਿਲ ਹੋ ਗਈ, ਸਭ ਸੰਗਤਾਂ ਕਾਫੀ ਸੇਵਾ ਕਰਨ ਪਹਿਲੇ ਆ ਜਾਂਦੀਆਂ ਹੈ ਤੇ ਇੱਥੇ ਰੁਕ ਜਾਂਦੀਆਂ ਦੂਰੋਂ ਦੂਰੋਂ ਸੰਗਤਾਂ। ਤੇ ਹੁਣ ਅਸੀਂ, ਉਹ ਮੁੰਡਾ ਕਹਿੰਦਾ ਚੱਲ, ਜਿਹੜਾ ਦੁਕਾਨ 'ਤੇ ਕੰਮ ਕਰਦਾ ਹੈ, ਵੀ ਆਪਾਂ ਗੋਲ ਗੱਪੇ ਖਾ ਲੈਂਦੇ ਹਾਂ। ਮੈਂ ਕਿਹਾ ਚਲੋ ਖਾ ਲੈਂਦੇ, ਕੋਈ ਨਾ। ਤੇ ਫਿਰ ਉਹ ਆਪਣੇ ਘਰ ਚਲੇ ਗਿਆ ਸੀ ਤੇ ਅਸੀਂ ਹੁਣ ਚੱਲੇ ਹਾਂ ਆਪਣੇ ਘਰ। ਆ ਗੁਰੂ ਗੁਰਦੁਆਰਾ ਸਾਹਿਬ ਤੁਸੀਂ ਦੇਖ ਸਕਦੇ ਹੋ, ਕਰੋ ਦਰਸ਼ਨ ਦੋਸਤੋ। ਤੇ ਹੋਲੇ ਮਹੱਲੇ 'ਤੇ ਤੁਹਾਨੂੰ ਵਲੋਗ ਬਣਾ ਕੇ ਪੂਰੇ ਦਿਖਾਵਾਂਗੇ, ਪੂਰਾ ਵਲੋਗ ਸਾਰਾ ਆਪਾਂ ਸ਼ੂਟ ਕਰਾਂਗੇ। ਬਹੁਤ ਹੀ ਵਧੀਆ ਲੱਗਦਾ ਹੈ ਸਾਨੂੰ, ਬਹੁਤ ਜ਼ਿਆਦਾ ਚਾਅ ਹੁੰਦਾ ਹੈ ਹੋਲੇ ਮਹੱਲੇ ਦਾ। ਤੇ ਬਸ ਆਹ ਨਵੀਆਂ ਦੁਕਾਨਾਂ ਬਣੀਆਂ ਦੋਸਤੋ, ਇੱਧਰ ਸਭ ਦੁਕਾਨਾਂ ਮਤਲਬ ਬੁੱਕ ਹੋ ਚੁੱਕੀਆਂ ਹੈ। ਇੱਧਰ ਝੂਟੇ ਝਾਟੇ ਵਗੈਰਾ ਸਭ ਲੱਗ ਗਏ ਹਰ ਤਰ੍ਹਾਂ ਦੇ। ਤੇ ਹੋਲਾ ਮਹੱਲਾ ਸੱਚੀ ਬਹੁਤ ਹੀ ਸਾਡੇ ਯੂਪੀ ਦੇ ਵਿੱਚ ਵਧੀਆ ਮਨਾਇਆ ਜਾਂਦਾ ਹੈ। ਵੱਡਾ ਗੁਰਦੁਆਰਾ ਸਾਡੇ ਅੱਡੇ 'ਤੇ, ਸਾਡੇ ਘਰ ਤੋਂ ਹੋਣਾ ਹੈ ਅੱਠ ਕੁ ਕਿਲੋਮੀਟਰ ਦੂਰ, ਤੇ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ। ਤੇ ਹੁਣ ਅਸੀਂ ਘਰ ਨੂੰ ਜਾ ਰਹੇ ਹਾਂ ਤੇ ਆ ਸਾਨੂੰ ਹਨੇਰਾ ਹੀ ਹੋ ਗਿਆ ਏ ਤੇ ਪਹੁੰਚ ਜਾਣਾ ਅਸੀਂ ਇੱਧਰ।
ਤੇ ਹੁਣ ਅਸੀਂ ਆ ਚੁੱਕੇ ਹਾਂ ਘਰ। ਤੇ ਕਰਦੇ ਹਾਂ ਦੋਸਤੋ ਵਲੌਗ ਦਾ ਇੱਥੇ ਹੀ ਐਂਡ। ਜੇ ਤੁਹਾਨੂੰ ਵਲੌਗ ਚੰਗਾ ਲੱਗਾ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਜੇ ਚੈਨਲ ਤੇ ਨਵੇਂ ਹੋ ਤੁਸੀਂ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ ਜੀ ਹੋਰ ਨਵੇਂ ਨਵੇਂ ਵਲੌਗ ਦੇਖਣ ਲਈ। ਪੂਰਾ ਵਲੌਗ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ।